ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਅੱਜ ਤੁਹਾਨੂੰ ਬਹੁਤ ਸੋਹਣੇ, ਬਹੁਤ ਪਿਆਰੇ ਚੰਦੇਰੀ ਦੇ ਸੂਟ ਨੇ। ਇੱਕ ਹੈਗੇ ਨੇਗੇ, ਲਓ ਜੀ, ਇੱਕ ਕਾਟਨ ਦੇ ਵਿੱਚ ਹੀ ਬਹੁਤ ਸੋਹਣੇ ਡਿਜ਼ਾਈਨਰ ਦੁਪੱਟਿਆਂ ਨਾਲ ਸੂਟ ਨੇਗੇ। ਇਹਨਾਂ ਦੇ ਵਿੱਚੋਂ ਜਿੰਨੇ ਵੀ ਸੂਟ ਨੇ, ਸਾਰਿਆਂ ਦੀ ਸੇਮ ਕਾਸਟ ਰਹੇਗੀ ਤੇ ਚੰਦੇਰੀ ਦੇ ਵੀ ਤੇ ਦੂਸਰੇ ਵੀ। ਆਪਾਂ ਤੁਹਾਨੂੰ ਖੋਲ੍ਹ ਖੋਲ੍ਹ ਕੇ ਦਿਖਾਉਂਦੇ ਹਾਂ। ਉਹਨਾਂ ਦੀਆਂ ਸਲਵਾਰਾਂ ਦੇ ਉੱਪਰ ਵਰਕ ਵੀ ਹੋਇਆ ਹੋਇਆ ਤੇ ਲੇਸਿਸ ਵੀ ਐਡ ਨੇਗੀਆਂ। ਬਹੁਤ ਪਿਆਰੇ ਨੇ। ਅਠੱਤੀ ਸੌ ਇਹਨਾਂ ਦੀ ਕਾਸਟ ਰਹੇਗੀ ਪਰ ਸੂਟ ਦੀ। ਤੇ ਪਹਿਲਾਂ ਆਪਾਂ ਤੁਹਾਨੂੰ ਡਿਜ਼ਾਈਨਰ ਦੁਪੱਟਿਆਂ ਵਾਲੇ ਸੂਟ ਦਿਖਾਉਣ ਲੱਗੇ ਹਾਂ, ਠੀਕ ਹੈ ਜੀ। ਲਓ ਜੀ, ਆਹ ਦੇਖੋ, ਆਹ ਸ਼ਰਟ ਰਹੇਗੀ ਗ੍ਰੇ ਕਲਰ ਦੀ। ਬਹੁਤ ਸੋਹਣਾ, ਬਹੁਤ ਪਿਆਰਾ ਪ੍ਰਿੰਟ ਹੈਗਾ। ਆਹ ਦੇਖੋ ਇਹ, ਠੀਕ ਹੈ ਜੀ। ਤੇ ਆਹ ਇਹਦੇ ਨਾਲ ਆਫ ਵਾਈਟ ਸਲਵਾਰ ਰਹੇਗੀ। ਸਲਵਾਰ ਦੇ ਉੱਪਰ ਇਸ ਤਰ੍ਹਾਂ ਕੰਮ ਹੋਇਆ ਹੋਇਆ ਹੋਊਗਾ, ਠੀਕ ਆ। ਤੇ ਐਨ ਲੇਸ ਐਡ ਹੋਏਗੀ ਇਹਦੇ ਵਿੱਚ। ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਆ, ਪੈਚ ਵਰਕ ਹੋਇਆ ਹੋਇਆ, ਠੀਕ ਹੈ ਜੀ। ਪੈਚ ਵਰਕ ਵਾਲੇ ਸੂਟ ਤੇ ਦੁਪੱਟਾ ਇਹਦਾ ਲਾਈਨਿੰਗ ਦੇ ਵਿੱਚ ਹੈਗਾ, ਬਹੁਤ ਪਿਆਰਾ ਦੁਪੱਟਾ। ਹਾਂਜੀ, ਕਮੀਜ਼ ਤੇ ਵੀ ਲੇਸ ਲੱਗੀ ਹੋਈ ਆ ਤੇ ਲਾਈਨਾਂ ਵਾਲਾ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈਗਾ, ਠੀਕ ਹੈ ਜੀ। ਲਓ, ਆਹ ਸਾਈਡ ਦੇ ਉੱਪਰ ਸਾਰੇ ਕੰਮ ਹੋਇਆ ਹੋਇਆ। ਹਾਂ, ਆਹ ਵਾਲਾ ਵਿੱਚ, ਹਾਂ, ਪੈਚ ਲਾ ਕੇ ਪੇਂਟ ਹੋਇਆ ਹੋਇਆ, ਪੇਂਟ ਹੋ ਕੇ ਤੇ ਆਲੇ ਦੁਆਲੇ ਇਹਨਾਂ ਦੇ ਵਰਕ ਹੋਇਆ ਹੋਇਆ ਤੇ ਫੋਰ ਸਾਈਡ ਲੇਸ ਦੀ ਫਿਨਿਸ਼ਿੰਗ ਲੱਗੀ ਹੋਈ ਆ, ਠੀਕ ਹੈ ਜੀ। ਅਠੱਤੀ ਸੌ ਪਰ ਸੂਟ ਦੀ ਕਾਸਟ ਰਹੇਗੀ। ਬਹੁਤ ਪਿਆਰੇ, ਬਹੁਤ ਹੀ ਸੋਹਣੇ ਪੀਸ ਨੇਗੇ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਖੋਲ੍ਹ ਖੋਲ੍ਹ ਕੇ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਕੱਪੜਾ ਹੈਗਾ, ਟਿਸਟਾ ਬ੍ਰਾਂਡ ਦਾ ਕੱਪੜਾ ਤੇ ਇਹ ਸ਼ਿਫੋਨ ਦੀ ਤਰ੍ਹਾਂ ਕੱਪੜਾ ਹੈਗਾ, ਠੀਕ ਹੈ ਜੀ। ਬਹੁਤ ਪਿਆਰਾ ਕੱਪੜਾ, ਬਹੁਤ ਸੌਫਟ ਆ, ਆਹ ਦੇਖੋ, ਤੇ ਡਿਜ਼ਾਈਨ ਵੀ ਬੜਾ ਸੋਹਣਾ ਹੈਗਾ। ਤੇ ਆਹ ਇਹਦੀ ਸਲਵਾਰ ਰਹੇਗੀ, ਆਹ ਦੇਖੋ, ਗ੍ਰੇ ਕਲਰ ਦੀ ਸਲਵਾਰ ਰਹੇਗੀ। ਤੇ ਇਹਨੂੰ ਹੋਰ ਵੀ ਦਿਖਾਉਣੀ ਹੈ ਮੈਂ ਤੁਹਾਨੂੰ ਖੋਲ੍ਹ ਕੇ ਜੀ। ਇੱਥੇ ਸ਼ਰਟ ਦੇ ਉੱਪਰ ਇਸ ਤਰ੍ਹਾਂ ਘੇਰੇ ਦੇ ਉੱਪਰ ਲੇਸ ਡਿਜ਼ਾਈਨ ਰਹੇਗਾ ਤੇ ਆ ਨੀਚੇ ਲੱਗੀ ਹੋਈ ਹੈ ਲੇਸ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਸਟਿਚ ਕਰਾ ਕੇ ਲੈਣੇ ਆ, ਉਹ ਸਟਿਚ ਕਰਾ ਕੇ ਵੀ ਲੈ ਸਕਦੇ ਆ। ਜਿਨ੍ਹਾਂ ਨੇ ਇਦਾਂ ਲੈਣੇ ਨੇ, ਇਦਾਂ ਵੀ। ਆਹ ਸਲਵਾਰ ਦੇ ਉੱਪਰ ਵਰਕ ਰਹੇਗਾ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣੇ ਪੀਸ ਬਣੇ ਹੋਏ ਨੇ। ਹੂੰ ਅਠੱਤੀ ਸੌ ਪਰ ਸੂਟ ਦੀ ਕਾਸਟ ਰਹੇਗੀ। ਬਹੁਤ ਪਿਆਰਾ ਬਣਿਆ ਹੋਇਆ ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਤੇ ਲਾਈਨਿੰਗ ਵਿੱਚ ਮਸਲੀਨ ਦੇ ਵਿੱਚ ਦੁਪੱਟਾ ਹੈਗਾ ਤੇ ਲੇਸਿਸ ਨਾਲ ਮਤਲਬ ਡਿਜ਼ਾਈਨ ਕੀਤਾ ਹੋਇਆ, ਠੀਕ ਹੈ ਜੀ। ਆ ਦੇਖੋ, ਵਿੱਚ ਇਹਦੇ ਲੇਸ ਐਡ ਕਰੀ ਹੋਈ ਆ। ਆ ਦੇ, ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਆ।
ਇਹ ਇਹਦੇ ਨਾਲ ਦੁਪੱਟਾ ਰਹੇਗਾ ਸੂਟ ਦੇ, ਤੁਸੀਂ ਇਹ ਵੀ ਲੈ ਸਕਦੇ ਹੋ। ਬਹੁਤ ਸੋਹਣਾ ਸਟੱਫ, ਬਹੁਤ ਵਧੀਆ। ਲਓ ਜੀ, ਇਹ ਲੀਵਾ ਕਾਟਨ ਦੇ ਵਿੱਚ ਹੈਗਾ, ਬਲੈਕ ਕਲਰ ਆ। ਆ ਇਹਦਾ ਨੈਕ ਡਿਜ਼ਾਈਨ ਹੋਏਗਾ, ਠੀਕ ਹੈ ਜੀ। ਤੇ ਬਲੈਕ ਇਹਦੀ ਸੈਲਫ ਦੇ ਵਿੱਚ ਸਲਵਾਰ ਹੋਏਗੀ। ਆ ਦੇਖੋ, ਬਲੈਕ ਸੈਲਫ ਦੇ ਵਿੱਚ ਸਲਵਾਰ ਆ। ਲਓ ਜੀ, ਆ ਇਹਦਾ ਆ ਗਈ ਆ ਘੇਰਾ, ਸੂਟ ਦਾ ਘੇਰਾ ਆ ਗਿਆ। ਤੇ ਇਹਦੀ ਸਲਵਾਰ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਉਹਦੇ ਤੇ ਵੀ ਵਰਕ ਹੈਗਾ। ਲਓ ਜੀ, ਆ ਇਹਦੀ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਲਿਵਾ ਕਾਟਨ ਦੇ ਵਿੱਚ ਇਹ ਸੂਟ ਹੈਗਾ, ਠੀਕ ਹੈ ਜੀ। ਤੇ ਇਹ ਹੋ ਗਿਆ ਬਲੈਕ ਕਲਰ ਦੇ ਵਿੱਚ। ਲਓ ਜੀ, ਆ ਇਹਦਾ ਹੋ ਗਿਆ ਦੁਪੱਟਾ। ਮਸਲੀਨ ਦੇ ਵਿੱਚ ਲਾਈਨਿੰਗ ਵਾਲਾ ਦੁਪੱਟਾ ਹੈਗਾ ਐਂਡ ਦੁਪੱਟੇ ਦੇ ਵਿੱਚ ਲੇਸਿਸ ਐਡ ਨੇਗੀਆਂ, ਠੀਕ ਹੈ ਜੀ। ਵਿੱਚ ਵੀ ਹੈਗੀ ਆ ਸੈਂਟਰ ਦੇ ਵਿੱਚ ਐਂਡ ਸਾਈਡ ਤੇ ਵੀ ਐਨ ਵਧੀਆ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਤੇ ਇਹ ਹੋ ਗਿਆ ਇਹਦੇ ਨਾਲ ਦੁਪੱਟਾ। ਲਓ ਜੀ, ਇਹ ਆ ਗਿਆ ਮਸਟਰਡ ਕਲਰ ਦੇ ਵਿੱਚ ਸੂਟ, ਇਹ ਵੀ ਬਹੁਤ ਸੋਹਣਾ ਆ। ਇਹਦੇ ਵਿੱਚ ਲੇਸ ਤਾਂ ਥੱਲੇ ਤੱਕ ਧੁਰ ਤੱਕ ਐਡ ਹੋਏਗੀ। ਆ ਦੇਖੋ, ਉੱਪਰ ਤੋਂ ਲੈ ਕੇ ਐਵੇਂ ਧੁਰ ਤੱਕ ਐਡ ਹੋਏਗੀ। ਤੇ ਇੱਕ ਮਿੰਟ, ਤੇ ਆ ਇਹਦੀ, ਹਾਂ ਹਾਂ, ਇੱਕ ਮਿੰਟ। ਲਓ ਜੀ, ਆ ਘੇਰੇ ਦੇ ਉੱਪਰ ਔਰਗੈਂਜ਼ਾ ਲਗਾ ਕੇ, ਹਾਂ ਹਾਂ ਹਾਂ, ਵਰਕ ਹੋਇਆ ਹੋਇਆ। ਆ ਦੇਖੋ, ਘੇਰੇ ਦੇ ਉੱਪਰ ਔਰਗੈਂਜ਼ਾ ਲਗਾ ਕੇ ਵਰਕ ਹੋਇਆ, ਵਿੱਚ ਲੇਸਿਸ ਐਡ ਨੇ ਤੇ ਆ ਉੱਪਰ ਤੱਕ ਗਲੇ ਤੱਕ ਜਾਂਦੀਆਂ ਨੇ, ਠੀਕ ਹੈ ਜੀ। ਤੇ ਇਹ ਵੀ ਟਿਸਟਾ ਬ੍ਰਾਂਡ ਦਾ ਕੱਪੜਾ, ਬਹੁਤ ਪਿਆਰਾ, ਬਹੁਤ ਸੌਫਟ ਆ ਕੱਪੜਾ ਇਹ। ਤੇ ਇਹਦੀ ਸਲਵਾਰ ਦਿਖਾਇਓ ਬੀਬੀ, ਕਿੱਥੇ ਆ? ਲਓ ਜੀ, ਇਹ ਆਲ ਓਵਰ ਸੂਟ ਆ, ਇਹਦੇ ਸ਼ਰਟ ਦੇ ਉੱਪਰ ਵਰਕ ਆ, ਬਹੁਤ ਪਿਆਰਾ ਬਣਿਆ ਹੋਇਆ, ਠੀਕ ਹੈ ਜੀ। ਆਲ ਓਵਰ ਸੂਟ ਰਹੇਗਾ ਇਹ ਟਿਸਟਾ ਬ੍ਰਾਂਡ ਦਾ ਤੇ ਲਾਈਨਿੰਗ ਵਾਲਾ ਮਸਲੀਨ ਦਾ ਦੁਪੱਟਾ ਰਹੇਗਾ। ਇੱਕ ਮਿੰਟ ਬੀਬੀ, ਇਹਨੂੰ ਫੜੋ ਤੁਸੀਂ, ਲਓ। ਨਹੀਂ, ਅੱਛਾ, ਬੀਬੀ ਸਲਵਾਰ ਲੱਭਦੇ ਸੀਗੇ, ਠੀਕ ਆ। ਆਹ ਲਓ ਜੀ, ਮਸਲੀਨ ਦਾ ਦੁਪੱਟਾ, ਵਿੱਚ ਲੇਸਿਸ ਐਡ ਨੇਗੀਆਂ। ਆ ਨੇੜੇ ਤੋਂ ਤੁਹਾਨੂੰ ਦਿਖਾ ਦਿੰਦੇ ਆ ਡਿਜ਼ਾਈਨਿੰਗ ਲੇਸਿਸ ਦੀ। ਤੇ ਆ ਸਾਈਡ ਤੇ ਇਸ ਤਰ੍ਹਾਂ ਲੇਸਿਸ ਨੇ। ਅਠੱਤੀ ਸੌ ਇਹਨਾਂ ਦੀ ਪਰ ਸੂਟ ਦੀ ਕਾਸਟ ਰਹੇਗੀ। ਲਓ ਜੀ, ਇਹ ਹੈਗਾ ਬਹੁਤ ਪਿਆਰਾ ਕਲਰ, ਪੀਚ ਪਿੰਕ ਜਿਹਾ, ਬਹੁਤ ਸੋਹਣਾ ਕਲਰ ਆ। ਇਹਦੇ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ ਆ ਦੇਖੋ। ਇਹ ਵੀ ਟਿਸਟਾ ਬ੍ਰਾਂਡ ਦਾ ਕੱਪੜਾ, ਬਹੁਤ ਸੋਹਣਾ ਲਾਈਨਿੰਗ ਵਾਲਾ। ਸਾਰਿਆਂ ਦੇ ਡਿਫਰੈਂਟ ਡਿਫਰੈਂਟ ਸਟੱਫ ਹੈਗਾ, ਠੀਕ ਆ, ਉਹ ਆਪਾਂ ਨਾਲ ਹੁੰਦੇ ਹੀ ਦੱਸੀ ਜਾਂਦੇ ਆ। ਬਹੁਤ ਪਿਆਰਾ ਪੀਸ ਬਣਿਆ ਹੋਇਆ ਇਹ, ਕਲਰ ਵੀ ਬਹੁਤ ਸੋਹਣਾ। ਤੇ ਆ ਇਹਦੀ ਸਲਵਾਰ ਦੇ ਉੱਪਰ ਕੰਮ ਹੋਇਆ ਹੋਏਗਾ। ਆ ਦੇਖੋ, ਬਹੁਤ ਪਿਆਰੀ ਸਲਵਾਰ ਆ, ਸਲਵਾਰ ਦਾ ਕੱਪੜਾ ਵੀ ਬਹੁਤ ਵਧੀਆ, ਠੀਕ ਹੈ ਜੀ। ਆ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਸੂਟ ਦੇ। ਤੇ ਪੂਰਾ ਖੋਲ ਕੇ ਨਹੀਂ ਆਪਾਂ ਦਿਖਾ ਸਕਦੇ ਹੈਗੇ ਕਿਉਂਕਿ ਬਹੁਤ ਜ਼ਿਆਦਾ ਫਿਰ ਖੋਲਣਾ ਪੈਂਦਾ ਹਨਾ। ਇੱਥੇ ਦਿਖਾਉਣੀ ਆ ਬੀਬੀ ਚੁੰਨੀ। ਆ ਦੇਖੋ, ਆ ਇਹਦੀ ਸ਼ਰਟ ਰਹੇਗੀ। ਬਹੁਤ ਸੋਹਣਾ ਸਰਦਾਰੀ ਲੁੱਕ ਦੇ ਵਿੱਚ ਸੂਟ ਆ ਤੇ ਆਹ ਇਹਦਾ ਦੁਪੱਟਾ ਰਹੇਗਾ। ਲੇਸਿਸ ਐਡ ਕਰਕੇ ਮਸਲੀਨ ਦਾ ਲਾਈਨਿੰਗ ਵਾਲਾ ਨਾਲ ਦੁਪੱਟਾ ਹੈਗਾ, ਐਨ ਸਿਰ ਤੇ ਖੜ ਸਕਦਾ ਇਹ। ਆਹ ਵਿੱਚ ਇਸ ਤਰ੍ਹਾਂ ਲੇਸਿਸ ਐਡ ਨੇਗੀਆਂ, ਠੀਕ ਹੈ ਜੀ। ਤੇ ਇੱਧਰ ਸਾਈਡ ਤੇ ਵੀ ਲੇਸਾਂ ਐਡ ਕਰਕੇ ਇਹ ਰੈਡੀ ਸੂਟ ਆ।
ਅਠੱਤੀ ਸੌ ਇਹਦੀ ਕਾਸਟ ਰਹੇਗੀ। ਲਓ ਜੀ, ਇਹ ਨੈਕਸਟ ਸੂਟ ਆ ਗਿਆ। ਠੀਕ ਹੈ ਜੀ। ਆ ਇਹਦੇ ਨਾਲ ਆ ਬੈਕ ਤੇ ਆ ਗਿਆ ਬੀਬੀ, ਬਾਜੂ ਬਣਾ, ਬਾਜੂ ਬਣ ਜਾਂਦੀ ਹੈ ਇੱਥੋਂ ਮੈਨੂੰ ਲੱਗਦਾ ਹਨਾ, ਕਿ ਸਲਵਾਰ ਹੈ? ਇਹ ਸਲਵਾਰ ਹੈ। ਹਾਂ, ਇਹ ਇਹਦੀ ਸਲਵਾਰ ਤੇ ਆ ਗਿਆ, ਪੈਚ ਲੱਗਿਆ ਹੋਇਆ, ਵਿੱਚ ਲੇਸਿਸ ਐਡ ਨੇਗੀਆਂ। ਤੇ ਆ ਇਹਦੀ ਆ ਗਈ ਆ ਸ਼ਰਟ। ਠੀਕ ਹੈ ਜੀ। ਸ਼ਰਟ ਦੇ ਉੱਪਰ ਮੂਹਰੇ ਫਰੰਟ ਤੇ ਵਰਕ ਹੈ, ਬਹੁਤ ਪਿਆਰਾ ਵਰਕ ਹੈ, ਤੇ ਆ ਉੱਪਰ ਨੂੰ ਲੇਸ ਜਾਂਦੀ ਹੈ ਗਲੇ ਤੱਕ। ਆਹ ਦੇਖੋ, ਇਧਰੋਂ ਗਲਾ ਬਣ ਜਾਏਗਾ, ਗਲੇ ਤੋਂ ਲੈ ਕੇ ਨੀਚੇ ਘੇਰੇ ਤੱਕ ਇਸ ਤਰ੍ਹਾਂ ਲੇਸ ਜਾਂਦੀ ਹੈ। ਠੀਕ ਹੈ ਜੀ। ਤੇ ਆਹ ਉਹਦੀ ਸਲਵਾਰ ਦਿਖਾਈ ਆ ਆਪਾਂ ਨੇ ਪਹਿਲਾਂ। ਆਹ ਸਲਵਾਰ ਦੇ ਉੱਪਰ ਪੈਚ ਆ ਗਿਆ, ਇਸ ਤਰ੍ਹਾਂ ਇਹਦੀ ਸਲਵਾਰ ਇੱਥੇ ਬਣ ਜਾਏਗੀ। ਤੇ ਦੁਪੱਟਾ ਬੜਾ ਪਿਆਰਾ ਹੈਗਾ, ਲਾਈਟ ਜਿਹਾ ਮਾਊਸ ਜਿਹਾ ਕਲਰ ਹੈਗਾ, ਲਾਈਟ ਮਾਊਸ ਜਿਹਾ, ਬਹੁਤ ਪਿਆਰਾ ਕਲਰ ਹੈ ਇਹ। ਆ ਦੇਖੋ, ਸੂਟ ਬਹੁਤ ਸੋਹਣਾ ਬਣਨਾ। ਤੇ ਆ ਇਹਦਾ ਦੁਪੱਟਾ ਰਹੇਗਾ, ਮਤਲਬ ਜਿਹੜਾ ਦੁਪੱਟੇ ਦਾ ਕਲਰ ਤੁਹਾਨੂੰ ਦਿਸ ਰਿਹਾ, ਇਹੀ ਸੂਟ ਦੇ ਸਲਵਾਰ ਦਾ ਕਲਰ ਹੈਗਾ। ਤੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਲੇਸਿਸ ਐਡ ਕਰਕੇ ਦੁਪੱਟਾ ਰੈਡੀ ਹੋਇਆ ਹੋਇਆ। ਮਸਲੀਨ ਦਾ ਦੁਪੱਟਾ ਰਹੇਗਾ ਜੀ, ਲਾਈਨਿੰਗ ਵਾਲਾ। ਲਓ ਜੀ, ਇਹ ਟਿਸਟਾ ਬ੍ਰਾਂਡ ਦੇ ਉੱਪਰ ਹੈਗਾ, ਕਾਟਨ ਤੇ ਬਟਰ ਕਾਟਨ ਕਹਿ ਦਿੰਦੇ ਆ ਇਹਨੂੰ, ਤੇ ਬਹੁਤ ਵਧੀਆ, ਬਹੁਤ ਸੌਫਟ ਕੱਪੜਾ। ਆ ਦੇਖੋ, ਇਹ ਸ਼ਰਟ ਰਹੇਗੀ ਤੇ ਆ ਇਹਦੀ ਸਲਵਾਰ ਰਹੇਗੀ। ਸਲਵਾਰ ਦੇ ਵਿੱਚ ਪੇਂਟ ਹੋਇਆ ਹੋਇਆ ਐਂਡ ਆਲੇ ਦੁਆਲੇ ਕੰਮ ਹੋਇਆ ਹੋਇਆ, ਵਰਕ ਹੋਇਆ ਹੋਇਆ। ਆ ਨੀਚੇ ਲੇਸ ਡਿਜ਼ਾਈਨ ਹੈਗਾ ਤੇ ਇਹਦਾ ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ, ਕਲਰ ਵੀ ਬਹੁਤ ਸੋਹਣਾ ਸੂਟ ਦਾ। ਠੀਕ ਹੈ ਜੀ। ਆ ਇਹਦਾ ਦੁਪੱਟਾ ਰਹੇਗਾ, ਇਹ ਕਾਟਨ ਦੇ ਲਾਈਨਿੰਗ ਕਾਟਨ ਦੇ ਵਿੱਚ ਦੁਪੱਟਾ ਹੈਗਾ। ਬਹੁਤ ਪਿਆਰਾ ਸੂਟ ਆ। ਹਾਂ, ਮੈਂ ਦੂਰੋਂ ਵੀ ਦਿਖਾਉਣੀ ਆ ਤੁਹਾਨੂੰ। ਤੇ ਦੁਪੱਟਾ ਵੀ ਬੜਾ ਸੋਹਣਾ। ਲਓ ਜੀ, ਇਹਦੀ ਵੀ ਸੇਮ ਕਾਸਟ ਰਹੇਗੀ। ਠੀਕ ਹੈ ਜੀ। ਆ ਦੇਖੋ, ਤੇ ਇਹ ਸਿੰਗਲ ਸਿੰਗਲ ਪੀਸ ਆ, ਜਿਹਨੇ ਲੈ ਲਿਆ ਲੈ ਲਿਆ, ਤੇ ਜਿਹੜਾ ਰਹਿ ਗਿਆ ਰਹਿ ਗਿਆ। ਠੀਕ ਹੈ ਜੀ। ਸਿੰਗਲ ਸਿੰਗਲ ਪੀਸ ਆ, ਤੁਸੀਂ ਜਲਦੀ ਆਰਡਰ ਕਰ ਦਿਓ ਇਹਨਾਂ ਨੂੰ। ਲਓ ਜੀ, ਇਹ ਟਿਸਟਾ ਬ੍ਰਾਂਡ ਦੇ ਉੱਪਰ ਹੈਗਾ। ਇਹ ਵੀ ਕਾਟਨ ਬਹੁਤ ਜ਼ਿਆਦਾ ਫਾਈਨ, ਬਹੁਤ ਵਧੀਆ ਹੁੰਦੀ ਆ। ਤੇ ਆ ਘੇਰੇ ਦੇ ਉੱਪਰ ਲੇਸ ਆ ਜਾਏਗੀ ਤੇ ਆ ਇਹਦੀ ਸਲਵਾਰ ਆ ਜਾਏਗੀ। ਠੀਕ ਹੈ ਜੀ। ਆ ਰਹੀ, ਇਧਰੋਂ ਕਰਿਓ, ਆ ਇਹਦੀ ਸਲਵਾਰ ਆ ਜਾਏਗੀ। ਸਲਵਾਰ ਤੇ ਕੰਮ ਹੋਇਆ ਹੋਇਆ ਹੋਊਗਾ ਤੇ ਬਹੁਤ ਵਧੀਆ ਸਲਵਾਰ ਦਾ ਸਟੱਫ ਹੈਗਾ ਤੇ ਵਿੱਚ ਲੇਸਿਸ ਐਡ ਨੇ। ਮਾਸੀ ਮਾੜੀ ਇਧਰ ਨੂੰ ਕਰਿਓ ਸਲਵਾਰ। ਹਾਂ, ਲਓ ਜੀ, ਆ ਆ ਗਿਆ ਸਲਵਾਰ ਦੇ ਉੱਪਰ ਕੰਮ ਤੇ ਆ ਆ ਗਈ ਆ ਸ਼ਰਟ ਇਹਦੀ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਆ। ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਦਿਖਾਉਂਦੇ ਆ, ਉਹਦੇ ਤੇ ਵੀ ਕੰਮ ਹੋਇਆ ਹੋਇਆ। ਲਓ ਜੀ, ਆ ਇਹਦਾ ਦੁਪੱਟਾ। ਬਸ ਬੀਬੀ, ਇਹਨੂੰ ਰੱਖ ਦਿਓ, ਛੱਡ ਦਿਓ ਮਾੜਾ ਜਿਹਾ। ਲਓ ਜੀ, ਆ ਦੁਪੱਟਾ, ਦੁਪੱਟੇ ਦੇ ਉੱਪਰ ਪੇਂਟ ਐਂਡ ਵਰਕ ਦੋਨੋਂ ਚੀਜ਼ਾਂ ਹੋਈਆਂ ਹੋਈਆਂ ਨੇ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈਗਾ। ਠੀਕ ਹੈ ਜੀ, ਤੁਸੀਂ ਇਹ ਵੀ ਲੈ ਸਕਦੇ ਹੋ।
ਇਹ ਹੋ ਗਿਆ ਦੁਪੱਟਾ ਇਹਦਾ। ਲਓ ਜੀ, ਇਹ ਸ਼ਿਫੋਨ ਦੀ ਤਰ੍ਹਾਂ ਕੱਪੜਾ ਹੈਗਾ, ਬਹੁਤ ਪਿਆਰਾ ਕੱਪੜਾ ਆ। ਦੇਖੋ, ਇਹਨੂੰ ਲਾਈਨਿੰਗ ਲੱਗੇਗੀ ਪਰ, ਹਨਾ। ਤੇ ਆ ਇਹਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਪੈਚ ਲੱਗੇ ਹੋਏ ਨੇ ਤੇ ਆ ਇਹਦੀ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ ਆ। ਦੇਖੋ, ਬਹੁਤ ਪਿਆਰਾ ਸੂਟ ਆ ਤੇ ਆ ਇਹਦਾ ਕਲਰ ਰਹੇਗਾ ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਠੀਕ ਹੈ ਜੀ, ਆ ਰਹਿ ਗਿਆ ਇਹਦਾ ਦੁਪੱਟਾ। ਦੁਪੱਟਾ ਮਸਲੀਨ ਦਾ ਰਹੇਗਾ ਤੇ ਵਿੱਚ ਇਹਦੇ ਇਸ ਤਰ੍ਹਾਂ ਲੇਸਿਸ ਐਡ ਕਰਕੇ ਇਹ ਦੁਪੱਟਾ ਬਣਾਇਆ ਹੋਇਆ। ਬਹੁਤ ਪਿਆਰਾ ਸੂਟ ਆ ਜੀ ਇਹ ਵੀ। ਤੇ ਹੁਣ ਤੁਹਾਨੂੰ ਦਿਖਾਉਣ ਲੱਗਿਆ ਆਪਾਂ ਚੰਦੇਰੀ ਦੇ ਸੂਟ, ਇਹ ਵੀ ਬੜੇ ਸੋਹਣੇ ਸੂਟ ਨੇ। ਲਓ ਜੀ, ਇਹ ਰਹੇਗਾ ਚੰਦੇਰੀ ਦਾ ਸੂਟ। ਬਲੈਕ ਜੇ ਕਲਰ ਦੇ ਵਿੱਚ ਸ਼ਰਟ ਹੈਗੀ ਹੈ ਇਹ। ਇਹ ਪੂਰੀ ਇਸ ਤਰ੍ਹਾਂ ਸ਼ਰਟ ਹੋਏਗੀ ਤੇ ਆ ਇਹਦੇ ਨਾਲ ਸਲਵਾਰ ਹੋਏਗੀ। ਠੀਕ ਹੈ ਜੀ, ਇਹ ਪਰ ਸੂਟ ਦੀ ਕਾਸਟ, ਇਹਦੇ ਵਿੱਚ ਤਿੰਨ ਕਲਰ ਨੇਗੇ, ਆਪਾਂ ਇੱਕ ਨੂੰ ਪੂਰਾ ਐਨ ਖੋਲ ਕੇ ਦਿਖਾ ਦਿੰਨੇ ਆ ਤੇ ਤਿੰਨ ਕਲਰ ਰਹਿਣਗੇ। ਇੱਕ ਮਿੰਟ ਮਾਸੀ, ਮੈਂ ਇਹਦਾ ਮਾੜਾ ਘੇਰਾ ਦਿਖਾ ਦਾਂ। ਲਓ ਜੀ, ਆ ਇਹਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਰਹੇਗਾ ਸ਼ਰਟ ਦੇ ਵਿੱਚ ਤੇ ਆ ਇਹਦਾ ਦੁਪੱਟਾ ਰਹੇਗਾ। ਬਹੁਤ ਪਿਆਰਾ ਦੁਪੱਟਾ, ਐਨ ਖੁੱਲਾ ਡੁੱਲਾ, ਤੇ ਇਹਦੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਠੀਕ ਹੈ ਜੀ, ਇਹ ਮਿਲ ਜਾਣਗੇ, ਰਿਪੀਟ ਹੋ ਜਾਣਗੇ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਹੈ ਇਹ। ਜਿਵੇਂ ਤੁਸੀਂ ਸਲ ਸਲਵਾਰ ਤੇ ਵਰਕ ਵਗੈਰਾ ਕਰਾਉਣਾ ਹੋਇਆ ਤਾਂ ਤੁਸੀਂ ਇਹਦੇ ਤੇ ਕਰਾ ਸਕਦੇ ਹੋ ਤੇ ਸ਼ਰਟ ਤੇ ਤਾਂ ਤੁਹਾਨੂੰ ਕਾਸੇ ਦੀ ਵੀ ਲੋੜ ਨਹੀਂ ਨਾ। ਦੁਪੱਟਾ ਲੇਸਿਸ ਵਗੈਰਾ ਐਡ ਕਰਵਾ ਲਿਓ। ਠੀਕ ਠੀਕ ਹੈ ਜੀ, ਇਹ ਮਜੈਂਟਾ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਆ ਇਹਦਾ ਜਿਹੜਾ ਬੇਸ ਹੈਗਾ, ਇਹ ਹਲਕਾ ਗ੍ਰੀਨਿਸ਼ ਜੀ ਦੇ ਵਿੱਚ ਹੈਗਾ ਤੇ ਆ ਇਹਦੇ ਨਾਲ ਇਹਦੀ ਸਲਵਾਰ ਰਹੇਗੀ ਤੇ ਉਸੇ ਤਰ੍ਹਾਂ ਡਿਜ਼ਾਈਨ ਹੈ ਇਹ ਪਹਿਲੇ ਸੂਟ ਦੀ ਤਰ੍ਹਾਂ ਹੀ, ਹਨਾ। ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ ਤੇ ਡਿਜ਼ਾਈਨਿੰਗ ਉਹਦੀ ਸੇਮ ਰਹੇਗੀ, ਪਹਿਲਾਂ ਆਪਾਂ ਖੋਲ ਕੇ ਤੁਹਾਨੂੰ ਦਿਖਾਤਾ। ਤੇ ਆ ਇਹਦਾ ਮਤਲਬ ਕਲਰ ਔਰ ਡਿਜ਼ਾਈਨ ਇਹਦਾ ਆਹ ਰਹੇਗਾ ਦੁਪੱਟੇ ਦਾ। ਬਹੁਤ ਪਿਆਰਾ, ਬਹੁਤ ਸੋਹਣਾ ਪੀਸ ਹੈ ਇਹ ਵੀ। ਠੀਕ ਹੈ ਜੀ, ਇਹ ਹੋ ਗਿਆ ਜੀ। ਇਹ ਰਹੇਗਾ ਮੈਰੂਨ ਸ਼ੇਡ ਦੇ ਵਿੱਚ। ਆ ਦੇਖੋ, ਮੈਰੂਨ ਦੇ ਵਿੱਚ ਆ ਸਲਵਾਰ ਰਹੇਗੀ ਤੇ ਆ ਇਹਦੀ ਸ਼ਰਟ ਰਹੇਗੀ ਤੇ ਆ ਇਹਦਾ ਉਸੇ ਤਰ੍ਹਾਂ ਦੁਪੱਟਾ ਰਹੇਗਾ। ਠੀਕ ਹੈ ਜੀ, ਤੇ ਆ ਇਹਦਾ ਦੁਪੱਟਾ ਰਹੇਗਾ। ਬਹੁਤ ਪਿਆਰਾ ਇਹ ਵੀ ਸੂਟ ਆ ਤੇ ਆ ਮਸਟਰਡ ਸ਼ੇਡ ਦੇ ਵਿੱਚ ਰਹੇਗਾ। ਜਿਹਨੇ ਮਸ ਜਿਨ੍ਹਾਂ ਨੂੰ ਮਸਟਰਡ ਕਲਰ ਪਸੰਦ ਆ, ਉਹ ਮਸਟਰਡ ਸ਼ੇਡ ਦੇ ਵਿੱਚ ਲੈ ਸਕਦੇ ਨੇ। ਲਓ ਜੀ, ਇਸ ਤਰ੍ਹਾਂ ਇਹ ਇਹਦਾ ਦੁਪੱਟਾ ਖੁੱਲ ਕੇ ਤੁਹਾਨੂੰ ਦਿਸ ਜਾਣਾ। ਆ ਇਹਦੀ ਸਲਵਾਰ ਰਹੇਗੀ, ਆ ਸੀ ਮਸਟਰਡ ਕਲਰ ਦੀ ਆ ਸਲਵਾਰ ਰਹੇਗੀ। ਬਹੁਤ ਪਿਆਰਾ, ਇਹ ਵੀ ਬਹੁਤ ਸੋਹਣਾ ਪੀਸ ਲੱਗਦਾ। ਠੀਕ ਹੈ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।